ਨਸ਼ਾ ਛੱਡੋ! ਨਸ਼ਾ ਛੱਡੋ! ਨਸ਼ਾ ਛੱਡੋ! ਨਸ਼ਾ ਛੱਡੋ! ਵੰਦੇ! ਇਨਕਲਾਬ! ਜਿੰਦਾਬਾਦ! ਭਾਰਤ ਮਾਤਾ ਕੀ ਜੈ! ਪੂਰੇ ਜੋਸ਼ ਨਾਲ, ਭਾਰਤ ਮਾਤਾ ਕੀ ਜੈ! ਇਨਕਲਾਬ! ਨਸ਼ੇ ਛੱਡੋ! ਨਸ਼ੇ ਛੱਡੋ! ਬੇਟੀ ਬਚਾਓ! ਬੇਟੀ ਪੜ੍ਹਾਓ, ਬੇਟੀ ਬਚਾਓ! ਬੇਟੀ ਪੜ੍ਹਾਓ, ਬੇਟੀ ਬਚਾਓ!
ਖੁੱਲੇ। ਇਸ ਕਰਕੇ ਆਹ ਚੀਜ਼ ਜਿਹੜੀ ਆ, ਉਹਦਾ ਸਾਈਨ ਆ। ਇਹ ਕਦ ਕੋਈ ਪੁੱਛ ਸਕਦਾ ਕਿ ਆਹ ਚੀਜ਼ ਦਾ ਮੇਨ ਇਹ ਹੋ ਗਿਆ ਕਿ ਨਾਟ ਨੈਸ਼ਨਲ ਸਰਵਿਸ, ਠੀਕ ਆ? ਇਹਦਾ ਮੇਨ ਮਕਸਦ ਇੱਕੋ ਹੀ ਆ ਵੀ ਤੁਹਾਡੀ ਜਿਹੜੀ ਆ ਪਰਸਨੈਲਿਟੀ ਨੂੰ ਕਿਵੇਂ ਡਿਵੈਲਪ ਕਰਨਾ ਤੁਸੀਂ। ਹੁਣ ਕਈ ਇੱਦਾਂ ਦੇ ਬੱਚੇ ਕਦੀ ਬੋਲੇ ਨਹੀਂ ਹੋਣੇ ਕਿਸੇ ਨੇ, ਕਈ ਛੇਵੇਂ ਸਮੈਸਟਰ ਪੜ੍ਹੇ, ਕਦੀ ਖੜ੍ਹ ਕੇ ਬੋਲ ਨਹੀਂ ਸਕੇ। ਬਈ ਕੋਸ਼ਿਸ਼ ਕਰੋ ਮਤਲਬ ਕਿ ਇੱਕ ਦੂਜੇ ਸਾਹਮਣੇ, ਮਤਲਬ ਕਲਾਸ ਵਿੱਚ ਵੀ ਕੋਸ਼ਿਸ਼ ਕਰੋ ਬੋਲਿਆ ਕਰੋ, ਜਿੰਨਾ ਵੱਧ ਤੋਂ ਵੱਧ ਬੋਲੋਗੇ, ਠੀਕ ਆ? ਹੋ ਗਿਆ? ਹਾਂਜੀ। ਇਹ ਚੀਜ਼ਾਂ, ਦੋ ਚਾਰ ਚੀਜ਼ਾਂ ਨਹੀਂ ਚੇਤੇ ਰੱਖਣੀਆਂ, ਠੀਕ? ਬਾਕੀ ਹੌਲੀ ਹੌਲੀ ਤੁਹਾਨੂੰ ਦੱਸ ਦੇਵਾਂਗੇ ਵੀ ਇਹਦਾ ਹੋਰ ਮੋਟਿਵ ਕੀ ਆ, ਮਤਲਬ ਕੀ ਆ, ਮਤਲਬ ਬਣਾਉਣ ਦਾ NSS, ਠੀਕ ਆ? ਆਹ ਬਣ ਗਈ ਨਾ?
ਸਿੱਖਣ ਲਈ ਆਏ ਆ ਤੇ ਸਿਖਾਉਣ ਲਈ ਜਾਣ ਦੇ ਵਾਸਤੇ, ਇਸੇ ਕਰਕੇ ਹੀ ਇਹ ਮੋਟੋ ਬਣਿਆ ਸਾਡਾ। ਏਦਾਂ ਨਾ ਕਰੋ ਵੀ ਬਸ ਜਿਹੜਾ ਮੇਲਾ ਆ ਤੇ ਬਸ ਇੱਥੇ ਖਾਣ ਪੀਣ ਆਏ ਆ ਤੇ ਖਾ ਪੀ ਕੇ, ਚਾਹ ਵੀ ਪੀ ਕੇ ਤੇ ਇੱਧਰ। ਹਰ ਬੱਚੇ ਦੇ ਗਲ 'ਚ ਕਾਰਡ ਹੋਣਾ ਚਾਹੀਦਾ ਜੇ, ਨਾਲ ਆ ਤੁਸੀਂ ਮੇਰੇ ਕੋਲੋਂ ਲੈ ਕੇ ਜਾਣਾ, ਕਾਰਡ ਦੀ ਬੈਕ 'ਤੇ ਆ ਪਿਆ ਹੋਣਾ ਚਾਹੀਦਾ। ਤੇ ਜਿਹੜੀਆਂ ਕੁੜੀਆਂ ਨੇ ਆਪਣੀਆਂ ਸਹੇਲੀਆਂ ਭਾਲੀਆਂ ਨੂੰ ਕਹਿ ਦਿੱਤਾ ਨਾ ਵੀ ਆ ਜਾ ਹੌਲੀ ਜਿਹੀ, ਮੈਂ ਫੋਨ ਕੀਤਾ ਸੀ ਤੇ ਤੂੰ ਇੱਧਰ ਨੂੰ ਆ ਜਾ, ਤੇ ਉਹ ਜ਼ਿੰਮੇਵਾਰ ਹੋਣਗੇ। ਦੂਜੀ ਗੱਲ, ਜਿਹੜਾ ਕੋਈ ਕੰਮ ਕਰਨਾ, ਜਿਹੜਾ ਕੋਈ ਲੈਕਚਰ, ਜਿਹਨੂੰ ਮਰਜ਼ੀ ਖੜ੍ਹੇ ਕਰਕੇ ਜੋ ਕੋਈ ਸਰ ਨੇ ਦੱਸਿਆ ਨਾ, ਇਹ ਤੁਹਾਨੂੰ ਪੁੱਛਣਾ ਹੈ। ਜੇ ਕੋਈ ਗੈਸਟ ਲੈਕਚਰ ਕਰਵਾਉਂਦੇ ਆ, ਅਗਲਾ ਸਾਨੂੰ ਇਹ ਕਹਿ ਦੇਵੇ ਵੀ NSS ਦਾ ਏਮ ਕੀ ਹੈ, NSS ਤੁਸੀਂ ਕੈਂਪ ਲਾਇਆ ਕਾਹਦੇ ਵਾਸਤੇ ਆ, ਕਿਉਂ ਲਾਉਣਾ, ਕੀ ਕਰਨਾ ਸੀ, ਤੇ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਉਸ ਵੇਲੇ ਸਰ ਨੇ ਨਹੀਂ ਤੁਹਾਡੀ ਸਪੋਰਟ ਕਰਨੀ ਕਿ ਸਰ ਨੇ ਦੱਸਣਾ ਹੈ ਵੀ ਸਰ ਸਾਨੂੰ ਤਾਂ ਦੱਸਿਆ ਹੀ ਨਹੀਂ, ਸਰ ਤੁਸੀਂ ਜਦੋਂ ਦੱਸਿਆ ਅਸੀਂ ਹੈਗੇ ਨਹੀਂ। ਇਹ ਨਹੀਂ, ਹਰ ਬੱਚੇ ਨੂੰ ਕੱਲੇ ਕੱਲੇ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਏਮ ਕੀ ਹੈ, ਇਸ ਕੈਂਪ ਦਾ ਮਤਲਬ ਕੀ ਹੈ। ਕੱਲੀਆਂ ਰੋਟੀਆਂ ਖਾਣੀਆਂ ਦੇਖਿਆ, ਜੇ ਕੋਈ ਕੰਮ ਜਿਨ੍ਹਾਂ ਦੀ ਡਿਊਟੀ ਆ, ਉਹ ਦੋ ਤਿੰਨ ਗਰੁੱਪ ਬਣਾਉਣੇ ਆ, ਉਹਨਾਂ 'ਚ ਚਾਰ ਤੋਂ ਵੱਧ ਬੱਚੇ ਨਹੀਂ, ਠੀਕ ਹੈ? ਅਸੀਂ ਆਪਣੇ ਲਾਸਟ ਡੇ ਵਾਲੇ ਦਿਨ ਇਹ ਤੋਂ ਤਿੰਨ ਕੈਂਪ ਲਾਉਣੇ ਆ। ਇਹ ਤਿੰਨ ਕੈਂਪ ਜਿਹੜੇ 3 ਸਾਲਾਂ ਦੇ ਵਿੱਚ ਲੱਗਣੇ, ਇਹਨਾਂ ਦਾ ਤੁਹਾਨੂੰ A, B, C, ਜਿਹਨੇ ਇੱਕੋ ਕੈਂਪ ਲਾਇਆ ਉਹਨੂੰ A certificate, ਜਿਹਨੇ ਦੋ ਲਾਏ ਉਹਨੂੰ B, ਜਿਹਨੇ ਤਿੰਨੇ ਕੈਂਪ ਲਾਏ ਉਹਨੂੰ C certificate ਮਿਲਣਾ, ਜਿਵੇਂ NSS ਦੀ ਕੈਡੇਟ ਸਕੋਰਿੰਗ ਹੁੰਦੀ ਹੈ। ਔਰ ਉਹ ਕੈਂਪ ਜਿਹੜਾ ਹੈ 3 ਨੰਬਰ ਤੁਹਾਡੇ ਅਕੈਡਮਿਕ ਕੁਆਲੀਫਿਕੇਸ਼ਨ ਜਦੋਂ ਹੁੰਦੀ, ਉਹਦੇ 'ਚ ਜਮ੍ਹਾਂ ਹੁੰਦੇ ਆ। ਮੰਨ ਕੇ ਚੱਲੋ ਵੀ ਤੁਹਾਡੀ 5, 10 ਨੰਬਰ ਦੀ ਟੈਸਟ ਸੀ, 10 ਨੰਬਰ ਦੀ ਤੁਹਾਡੀ ਬਾਕੀ ਪਰਫਾਰਮੈਂਸ ਸੀ, ਇੰਨੇ ਨੰਬਰ ਦੀ ਤੁਹਾਡੀ ਇੰਟਰਵਿਊ ਸੀ, ਤੁਸੀਂ 35 ਨੰਬਰ ਚਾਹੀਦੇ ਤੁਹਾਨੂੰ। ਮੰਨ ਕੇ ਚੱਲੋ ਵੀ 100 ਚੋਂ ਤੁਹਾਨੂੰ 35 ਨੰਬਰ ਚਾਹੀਦੇ, ਤੁਹਾਡੇ ਬਣਦੇ 30 ਜਾਂ 32। ਤੇ ਜੇ ਤੁਹਾਡੇ ਕੋਲ NSS ਦਾ C certificate ਹੈਗਾ, ਉਹ 3 ਪਲੱਸ ਹੋ ਗਏ, ਤੁਸੀਂ ਕੁਆਲੀਫਾਈ ਹੋ ਜਾਂਦੇ। ਓਕੇ, ਇਸ ਕਰਕੇ ਹੁੰਦਾ NCC ਆ, NSS, ਇਹ ਸਿਰਫ ਤੁਹਾਡੀ ਜਦੋਂ BA ਦੇ ਲੈਵਲ ਤੇ ਗ੍ਰੈਜੂਏਸ਼ਨ ਦੀ ਜਿੱਥੇ ਵੀ ਤੁਸੀਂ ਇੰਟਰਵਿਊ ਦੇਣੀ ਹੈ ਨਾ, ਕੱਲ੍ਹ ਨੂੰ ਤੁਹਾਡੀ ASI ਦੀ ਇੰਟਰਵਿਊ ਹੁੰਦੀ ਮੁੰਡਿਆਂ ਦੀ ਖਾਸ ਕਰਕੇ, ਉਹਦੇ ਵਿੱਚ ਜਦੋਂ ਤੁਹਾਡੀ ਸਕੋਰਿੰਗ ਹੁੰਦੀ ਆ, ਸ਼ਾਰਟ ਲਿਸਟਿੰਗ ਹੁੰਦੀ ਆ, ਤੁਹਾਡੀ NSS ਦੀ ਸਕੋਰ ਉਹਦੇ ਵਿੱਚ ਪੈਣੀ ਆ, NCC ਦੀ ਸਕੋਰ ਪੈਣੀ ਆ, ਤੁਹਾਡੀ ਅਕੈਡਮਿਕ ਕੁਆਲੀਫਿਕੇਸ਼ਨ ਮੰਨ ਲਓ ਤੁਹਾਡੀ 55% ਸਕੋਰ ਹੈ, ਐਲੀਜੀਬਿਲਟੀ ਤੁਹਾਡੀ 55% ਹੈ, 55 ਤੁਹਾਡੀ ਬਣੀ ਆ ਤੇ 55% ਦੇ ਮਤਲਬ ਤੁਸੀਂ ਇੱਕ ਕੰਡੀਸ਼ਨ ਨੂੰ ਕਲੀਅਰ ਕਰ ਗਏ, ਤੁਹਾਡੇ 3 ਜਾਂ 4 ਨੰਬਰ ਉੱਥੋਂ ਪੈ ਗਏ ਆ ਜਾਂ 5 ਨੰਬਰ ਸੀ ਉਹ ਸੀ 5 ਨੰਬਰ ਅੱਗੋਂ ਤਾਂ ਤੁਸੀਂ ਵੇਖਣਾ ਵੀ ਤੁਹਾਡੇ 35 ਕਿਵੇਂ ਪੈਣੇ।
ਇੱਧਰ ਧਿਆਨ ਦੇ ਤੂੰ।
ਉਹ 'ਚ ਤੁਹਾਡਾ ਡਿਸਿਪਲਨ, ਉਹ 'ਚ ਤੁਹਾਡੀ ਇੰਟਰਨਲ ਅਸੈਸਮੈਂਟ, ਉਹ 'ਚ ਤੁਹਾਡਾ ਸਾਰਾ ਕੁਝ ਜਿਹੜਾ ਆ ਉਹ ਪਾ ਕੇ ਤੁਸੀਂ 35 ਨੰਬਰ ਰਿਕੁਆਇਰਮੈਂਟ ਪੂਰੀ ਕਰਕੇ then it's okay, ਤੁਸੀਂ ਅਗਲੀ ਜਿਹੜੀ ਫਿਜ਼ੀਕਲ ਟੈਸਟ ਹੈ ਜਾਂ ਜੋ ਵੀ ਉਹਦੇ 'ਚ ਜਾਣਾ ਹੁੰਦਾ ਹੈ ਨਾ। ਇਹ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਕਰੋ। ਇਹ ਤੋਂ ਬਸ ਇਦਾਂ ਨਾ ਕਰਿਆ ਕਰੋ ਵੀ ਟੀਚਰ, ਮੈਨੂੰ ਪਤਾ ਹੈ ਸਾਰਿਆਂ ਕਹਿਣਾ ਵੀ ਮੈਡਮ ਭਗਵੰਤ ਸਿਰਫ ਦਬਕੇ ਮਾਰਦੇ ਆ। ਮੈਂ ਦਬਕੇ ਤੇ ਜਿਹੜੇ ਮਾਰਨੇ ਹੀ ਮਾਰਨੇ ਆ, ਪਰ ਮੈਂ ਨਾਲ ਨਾਲ ਜਿਹੜਾ ਨਾ ਇਹ ਚੀਜ਼ ਵੀ ਤੁਹਾਨੂੰ ਦੱਸਣੀ ਹੈ ਬੇਟੇ।
ਤੈਨੂੰ ਬਹੁਤ ਖੁਸ਼ੀ ਹੁੰਦੀ ਹੈ ਮੈਡਮ ਨੂੰ ਦੇਖ ਕੇ।
ਡਿਸਿਪਲਿਨ 'ਚ ਰਹਿਣਾ ਸਭ ਤੋਂ ਪਹਿਲਾਂ ਅਸੀਂ ਸਿੱਖਣਾ ਹੈ।
ਜਦ ਤੱਕ ਨਹੀਂ ਫਾਇਦਾ।
ਅਸੀਂ ਆਪ ਡਿਸਿਪਲਿਨ 'ਚ ਰਵਾਂਗੇ ਤੇ ਫੇਰ ਅਗਲਿਆਂ ਨੂੰ ਡਿਸਿਪਲਿਨ 'ਚ ਕਵਾਂਗੇ ਵੀ ਤੁਸੀਂ ਆਹ ਕੰਮ ਕਰਨੇ ਆ, ਠੀਕ ਹੈ। ਤਾਂ ਹੁਣ ਅਸੀਂ ਚਾਹ ਪੀ ਕੇ ਆਪਾਂ ਜਿਹੜੀ ਵੀ ਰੈਲੀ ਕੱਢਣੀ ਹੈ, ਉਹ ਰੈਲੀ ਕੱਢ ਕੇ ਉਸ ਤੋਂ ਬਾਅਦ ਫੇਰ ਰੋਟੀ ਲਈ ਆਉਣਾ ਹੈ ਤੇ ਐਵੇਂ ਇੱਧਰ ਉੱਧਰ ਦਾ ਰੌਲਾ ਰੱਪਾ ਸਟੇਜ ਤੇ।
ਫਖਰ ਮਹਿਸੂਸ ਹੁੰਦਾ ਪਿਆ।
ਚਲੋ ਚਾਹ ਪਿਆ ਕੇ ਪਹਿਲਾਂ ਚਲੋ।
ਬੱਸਾਂ ਚੱਲੀਆਂ ਨਜ਼ਦੀਕੀ ਪਿੰਡ ਬਿੱਲਿਆਂ ਵਾਲੇ, ਤੇ ਉਹ ਜਿਹੜੀ ਬੱਸ ਆ ਐਨ ਵਿਦਿਆਰਥਣਾਂ ਜਿਹੜੀਆਂ ਕੁੜੀਆਂ ਦੇ ਨਾਲ ਫੁੱਲ ਹੋ ਚੁੱਕੀ ਹੈ ਤੇ ਆ ਵੀ ਬੱਸ ਫੁੱਲ ਹੋਣ ਲੱਗੀ ਹੈ। ਉੱਥੇ ਜਾ ਕੇ ਆਪਾਂ ਰੈਲੀਆਂ ਰੂਲੀਆਂ ਕੱਢਾਂਗੇ, ਨਸ਼ਿਆਂ ਖਿਲਾਫ ਲੋਕਾਂ ਨੂੰ ਜਾਗਰੂਕ ਕਰਾਂਗੇ। NSS ਵਾਲੇ ਆਹ ਮੁੰਡੇ ਕਹਿੰਦੇ ਐਨ ਸਿਰੇ ਦੇ ਸ਼ੌਕੀਨ ਗੱਭਰੂ। ਇਹ ਸ਼ੇਰੋਂ ਦੀ ਧਰਤੀ ਦਾ ਸਤਵਿੰਦਰ ਮੇਰੇ ਵੀਰੋ, ਇਹ ਅਮਰਤ ਲੱਧੂ ਦੀ ਧਰਤੀ ਦਾ ਐਨ ਪ੍ਰੀਤ ਟਰੈਕਟਰ ਦਾ ਜੇਤੂ ਆ ਇਹ। ਐਨ ਕਹਿੰਦੇ ਇਹ ਨੁਗਰੀ ਘੋੜੀ ਦਾ ਜੇਤੂ, ਤੇ ਆਹ ਵੀਰ ਨੂੰ ਕਹਿੰਦੇ ਬੱਕਰੀ ਦਾ ਮਾਨ ਸਨਮਾਨ ਕੀਤਾ ਗਿਆ ਸੀ, ਇਹ ਅੱਲੂ ਅਰਜਨ ਆ। ਚਲੋ ਹੁਣ ਬਹਿੰਦੇ ਆ ਬੱਸ ਦੇ ਵਿੱਚ। ਇੱਧਰ ਬਾਕੀ ਵਿਦਿਆਰਥੀ ਆ ਰਹੇ ਆ ਫਿਰ। ਆ ਜਾਣੀਆਂ ਸਿੱਧਾ ਬਿੱਲਿਆਂ ਵਾਲੇ ਸ਼ਹਿਰ, ਤੇ ਰਾਹ ਦੀ ਕੋਈ ਸਵਾਰੀ ਨਹੀਂ ਹੈਗੀ। ਇਹ ਵੱਡਾ ਵੀਰ ਆਪਣਾ, ਸਵਾਰੀ ਹਲੇ ਚੜ੍ਹਦੀ ਜਾ ਰਹੀ ਆ। ਰੌਲਾ ਵੇਖੋ ਕਿੰਨਾ ਪਾਇਆ ਹੋਣਾ ਬੱਸ ਦੇ ਵਿੱਚ, ਕੁਛ ਨਹੀਂ ਪਤਾ ਲੱਗ ਰਿਹਾ। ਉਹ ਪਿੱਛੇ ਵੀ ਵਿਦਿਆਰਥੀ ਬੈਠੇ ਆ, ਬਿੱਲਾ ਵਾ। ਤਾਂ ਥੋੜੇ ਜਿਹੇ ਸਫ਼ਰ ਆ ਜਿਹੜਾ ਤੈਅ ਕਰਨ ਤੋਂ ਬਾਅਦ ਆਪਣੀਆਂ ਜਿਹੜੀਆਂ ਗੱਡੀਆਂ ਉਹ ਬਿੱਲੇ ਵਾਲੀ ਜਿਹੜਾ ਪਿੰਡ ਬਿੱਲਿਆਂ ਵਾਲੀ ਧਰਤੀ ਆ, ਪਵਿੱਤਰ ਧਰਤੀ, ਉੱਥੇ ਪੁੱਜ ਚੁੱਕੀਆਂ ਨੇ ਤੇ ਸਾਰੇ ਵਿਦਿਆਰਥੀ ਉਤਰ ਰਹੇ ਨੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸਰਹਾਲੀ ਕਲਾਂ। ਇਧਰਲੇ ਪਾਸੇ ਬਿੱਲਾ ਗਗੜੇਵਾਲ ਦੀ ਧਰਤੀ ਦਾ ਬੁਲਟ ਦਾ ਜੇਤੂ ਨੌਜਵਾਨ, ਮੱਝਾਂ ਨਾਲ ਸਨਮਾਨ ਕੀਤਾ ਗਿਆ ਇਹਦਾ।
ਤੇ ਇੱਧਰ ਕਿੰਨੇ ਸੋਹਣੇ ਫੁੱਲ ਆ, ਹਨਾ? ਕਿ ਤੂੰ ਮੰਗ ਤਾਂ ਸਹੀ ਕੁਝ ਸੂਹੇ ਸੂਹੇ ਬੁੱਲਾਂ 'ਚ, ਤੇਰੇ ਲਈ ਮੈਂ ਸਾਰੀ ਸੁਗੰਧ ਕੱਢ ਲੈ ਆਵਾਂ ਫੁੱਲਾਂ 'ਚ। ਉਧਰ ਹੋ ਚੱਲੀਏ। ਲਓ, ਇਹ ਤਸਵੀਰਾਂ ਕਰਵਾਈਆਂ ਜਾ ਰਹੀਆਂ NSS ਦੇ ਗਰੁੱਪ ਵੱਲੋਂ ਕਿ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਦੋਨਾਂ ਦੀ, ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ।
ਕੀ ਗਾ ਦਾ ਸਤਿੰਦਰਾ ਦੂਜਾ।
ਤੇ ਇਹ ਕਹਿੰਦੇ ਯਾਦਗਾਰੀ ਤਸਵੀਰ ਕਰਵਾਈ ਜਾ ਰਹੀ ਹੈ।
ਸਰਕਾਰਾਂ ਮਰਵਾ ਦੇਣਾ ਈ ਤੈਨੂੰ।
ਲਓ, ਆਹ ਪਿੰਡ ਅਡਾਪਟ ਕੀਤਾ ਗਿਆ ਬਿੱਲਿਆਂ ਵਾਲਾ, ਜਿਹੜਾ ਬਿੱਲਿਆਂ ਵਾਲਾ ਪਿੰਡ ਆ, ਜ਼ਿਲ੍ਹਾ ਤਰਨਤਾਰਨ ਦਾ। ਇਹ ਆਪਣੇ ਕਾਲਜ ਦੇ ਬਿਲਕੁਲ ਨਜ਼ਦੀਕ ਪਿੰਡ ਆ। NSS ਦੇ ਵੱਲੋਂ ਅੱਜ ਆਪਾਂ ਆਹ ਪਿੰਡ ਦੇ ਵਿੱਚ ਜਾਗਰੂਕ ਕਰਾਂਗੇ ਸਾਰੇ ਪਿੰਡ ਵਾਸੀਆਂ ਨੂੰ।
ਉਹ ਤੂੰ ਆ ਉੱਥੇ ਸੜਕ।
ਲਓ ਜੀ, ਕਿੰਨਾ ਖੂਬਸੂਰਤ ਪਿੰਡ ਹੈ, ਕਿੰਨੀ ਸੋਹਣੀ ਕੋਠੀ ਹੈ। ਨੈਸ਼ਨਲ ਸਰਵਿਸ ਸਕੀਮ ਦੇ ਬੱਚੇ ਸਰਵੇ ਕਰਨ ਪੁੱਜੇ ਆ ਇੱਥੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸਰਹਾਲੀ ਕਲਾਂ ਦੇ ਵਿਦਿਆਰਥੀ ਸਾਰੇ। ਰੈਲੀ ਰੂਲੀ ਕੱਢਾਂਗੇ ਆਪਾਂ, ਵੋਟਾਂ ਮੰਗਣ ਆਵਾਂਗੇ। ਚੋਣ ਨਿਸ਼ਾਨ ਆਪਣਾ ਹੈਗਾ ਵਾ ਕੀ ਦੱਸ ਕਾਸ਼? ਪੰਜਾ। ਚੋਣ ਨਿਸ਼ਾਨ ਪੰਜਾ ਨਹੀਂ, ਚੋਣ ਨਿਸ਼ਾਨ ਝਾੜੂ। ਸਾਫ ਸਫਾਈ ਕਰਨੀ ਹੈ ਆਪਾਂ ਪਿੰਡ ਦੀ। ਹਾਂਜੀ, ਆ ਸਾਡਾ ਵੀਰ ਕਹਿੰਦੇ ਮਖੂ ਦੀ ਧਰਤੀ ਦਾ ਸਪੈਸ਼ਲ ਤੌਰ ਤੇ ਪੁੱਜਾ ਸਾਜਨ। ਇਹ ਗੁਰਨੂਰ ਸਿੰਘ ਮੁੰਡਾ ਕਹਿੰਦੇ ਡਰੋਨ ਵਾਲਾ, ਸਰਹਾਲੀ ਦੀ ਧਰਤੀ ਦਾ ਜੈਲਦਾਰ ਸਾਹਿਬ। ਇਹ ਸਾਡਾ ਵੀਰ ਬਹੁਤ ਹੀ ਪਿਆਰਾ ਤੇ ਰਿਸਪੈਕਟਡ ਵੱਡਾ ਫੁੱਟਬਾਲ ਦਾ ਵੱਡਾ ਖਿਡਾਰੀ ਆ ਇਹ। ਰੋਨਾਲਡੋ ਦਾ ਫੈਨ ਆ। ਇਹ ਥਾਂ ਥਾਂ ਯਾਦਗਾਰੀ ਤਸਵੀਰਾਂ ਕਰਵਾਈਆਂ ਜਾ ਰਹੀਆਂ। ਤੇ ਰੈਲੀ ਨਹੀਂ, ਕੋਈ ਗੱਲ ਨਹੀਂ, ਆਪਾਂ ਵਲੌਗਰ ਆ।
ਨਸ਼ਾ ਛੱਡੋ।
ਲਾਓ ਲਾਓ ਨਾਰੇ।
ਓਏ ਓਏ ਗਗਨ, ਗਗਨ, ਇਹ ਵੀ ਕਹਿ ਵੀ ਜੇ ਦੇਖੋ ਰਸਤੇ 'ਚ ਪਸ਼ੂ ਆ ਰਹੇ ਨੇ।
ਆਹ ਵੇਖੋ ਸਾਡੀ ਬਹੁਤ ਹੀ ਪਿਆਰੀ ਭੈਣ, ਮੱਝ ਵਰਗੀ, ਮੱਝ ਹੀ ਆ, ਮੱਝ ਵਰਗੀ ਭੈਣ, ਭੈਣ ਵਰਗੀ।
ਆ ਵੀ ਕੁੱਤੇ ਵਰਗਾ।
ਆਹਾ, ਸਭ ਤੋਂ ਵਫਾਦਾਰ ਜਾਨਵਰ, D for dog.
ਨਸ਼ਾ ਛੱਡੋ।
ਨਸ਼ਾ ਛੱਡੋ।
ਅਭੀ ਬੋਲ।
ਨਸ਼ਾ ਛੱਡੋ।
ਕੋਹੜ ਵੱਢੋ।
ਨਸ਼ਾ ਛੱਡੋ।
ਕੋਹੜ ਵੱਢੋ। ਪਿੱਛੇ ਆ ਕੇ ਚਲੋ ਬਾਬੂ। ਨਸ਼ਾ ਛੱਡੋ।
ਉਹਨੂੰ ਸਹੀ ਕਰੋ।
ਸੈੱਟ ਕਰੋ।
ਕੀ ਪਾਇਆ ਜਾ ਰਿਹਾ ਹੈ। ਬਹੁਤ ਬਹੁਤ ਮੁਬਾਰਕਾਂ।
ਆਂਟੀ, ਸਤਿ ਸ੍ਰੀ ਅਕਾਲ।
ਨਸ਼ਾ ਛੱਡੋ। ਕੋਹੜ ਵੱਢੋ। ਨਸ਼ਾ ਛੱਡੋ। ਕੋਹੜ ਵੱਢੋ। ਨਸ਼ਾ ਛੱਡੋ। ਕੋਹੜ ਵੱਢੋ।
ਲਾਓ ਨਾਰੇ।
ਨਹੀਂ ਗਿਆ ਬੱਚਾ ਮਗਰ। ਖੇਤੀ ਕਰੋ।
ਮੈਨੂੰ ਦੱਸੋ, ਮੈਂ ਲਾਉਣਾ ਕਿਹੜਾ ਲਾਉਣਾ ਨਾਰਾ?
ਅਸੀਂ ਨਸ਼ਾ ਛੱਡੋ, ਕੋਹੜ ਵੱਢੋ।
ਲਾਓ। ਨਸ਼ਾ ਛੱਡੋ। ਨਸ਼ਾ ਛੱਡੋ। ਨਸ਼ਾ ਛੱਡੋ। ਨਸ਼ਾ ਛੱਡੋ। ਵੰਦੇ ਇਨਕਲਾਬ! ਜਿੰਦਾਬਾਦ! ਭਾਰਤ ਮਾਤਾ ਕੀ ਜੈ! ਪੂਰਾ ਜੋਸ਼ ਨਾਲ, ਭਾਰਤ ਮਾਤਾ ਕੀ ਜੈ! ਇਨਕਲਾਬ! ਨਸ਼ੇ ਛੱਡੋ। ਨਸ਼ੇ ਛੱਡੋ।
ਜੈ
ਮਾਤਾ ਦੀ। ਬਿੱਲਿਆਂ ਵਾਲੀ, ਬਿੱਲਿਆਂ ਵਾਲਾ ਪਿੰਡ ਆ।
ਹਾਂ, ਬਿੱਲੇ।
ਤੇ ਜਿਹੜੇ ਸੈਕਟਰੀ ਸਾਹਿਬ ਆ, ਉਹ ਵੀ ਸਾਡੇ ਇਸੇ ਪਿੰਡ ਦੇ ਨੇ।
ਸੈਕਟਰੀ ਸਾਹਿਬ ਆਪਣੇ ਇੱਥੇ ਦੇ।
ਕੀ ਨਾਮ ਸਰ ਸੈਕਟਰੀ ਸਾਹਿਬ ਦਾ?
ਆਪਣੇ ਹਰਿੰਦਰ ਸਿੰਘ।
ਸਰਦਾਰ ਹਰਿੰਦਰ ਸਿੰਘ ਇਸੇ ਪਿੰਡ ਦੇ ਆ ਸੈਕਟਰੀ ਸਾਹਿਬ ਬਿੱਲਿਆਂ ਵਾਲੇ ਦੇ, ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਦੇ, ਜਿਹੜਾ ਕਿ ਵਿੱਦਿਅਕ ਖੇਤਰ ਦੇ ਵਿੱਚ ਮੱਲਾਂ ਮਾਰਦਾ ਹੋਇਆ ਕਾਲਜ। ਇਹ ਸਾਡੇ ਸਟਾਫ ਦੇ ਮੁਖੀ ਆ NSS ਦੇ। ਸਰ, ਅੱਜ ਆਪਾਂ ਕੀ ਕਰਨ ਆਏ ਆ ਇੱਥੇ ਬਿੱਲੇ ਵਾਲੇ ਪਿੰਡ ਦੇ ਵਿੱਚ?
ਦੇਖੋ ਜੀ, ਸਾਡਾ ਨਾ ਅੱਜ 7 ਡੇ ਸਪੈਸ਼ਲ ਕੈਂਪ ਲੱਗਾ NSS ਦਾ।
ਜੀ।
ਤੇ ਉਹਦੇ ਵਿੱਚ ਕੀ ਸੀ, ਪਹਿਲੇ ਦਿਨ ਅਸੀਂ ਪਿੰਡ ਦਾ ਦੌਰਾ ਕਰਨਾ ਸੀ।
ਹਾਂਜੀ।
ਸਾਰਾ ਪਿੰਡ ਨੂੰ ਚੈੱਕ ਕਰਨਾ ਵੀ ਕਿੱਥੇ ਕਿੱਥੇ ਸਫਾਈ ਕਰਨ ਵਾਲੀ ਹੈ, ਕਿੱਥੇ ਕਿੱਥੇ ਕੀ ਕੰਮ ਕਰਨ ਵਾਲੀ ਹੈ। ਜਿੱਦਾਂ ਬੂਟੇ ਲਾਵਾਂਗੇ, ਸਫਾਈ ਕਰਾਂਗੇ, ਜਾਂ ਫਿਰ ਇੱਥੇ ਕੋਈ ਵੀ ਮਤਲਬ ਕਿ ਜਿੱਥੇ ਵੀ ਸਫਾਈ ਕਰਨ ਵਾਲੀ ਹੋਈ, ਜਿੱਥੇ ਮਤਲਬ ਲੱਗਾ ਸਾਨੂੰ ਕੋਈ ਕੰਮ ਕਰਨਾ, ਉਹ ਕਰਾਂਗੇ, ਕਿਉਂ ਅਸੀਂ ਇਸ ਪਿੰਡ ਨੂੰ ਗੋਦ ਲਿਆ ਹੋਇਆ।
ਜੀ। ਜੀ, ਜੀ। ਠੀਕ ਹੈ ਜੀ।
ਇਹ ਅਸੀਂ ਸਭ ਤੋਂ ਜ਼ਿਆਦਾ ਸਾਡੀ ਕੋਸ਼ਿਸ਼ ਹੋਊਗੀ ਇਸ ਪਿੰਡ ਦਾ ਭਲਾ ਕੀਤਾ ਜਾਵੇ ਵੱਧ ਤੋਂ ਵੱਧ।
ਠੀਕ ਹੈ।
ਵੱਧ ਤੋਂ ਵੱਧ ਰੈਲੀਆਂ ਕੀਤੀਆਂ ਜਾਣ, ਠੀਕ ਆ?
ਓਕੇ ਜੀ।
ਵੱਧ ਤੋਂ ਵੱਧ ਇਸ ਪਿੰਡ ਵਿੱਚ ਕੰਮ ਜਿੰਨਾ ਕੀਤਾ ਜਾਵੇ।
ਜੀ, ਜੀ।
ਹਾਂ, ਸਾਰੇ ਬੱਚੇ ਜਿਹੜੇ ਬੜੇ ਬਹੁਤ ਬਹੁਤ ਜ਼ਿਆਦਾ ਉਤਸ਼ਾਹਤ ਨੇ ਇਸ ਕੈਂਪ ਦੇ, ਕਿਉਂ ਸਾਲ ਹੋ ਗਏ ਉਡੀਕਦੇ ਨੂੰ ਕਿ ਕਦੋਂ ਕੈਂਪ ਤੇ ਕਦੋਂ ਕੈਂਪ ਲੱਗਦਾ ਤੇ ਅਸੀਂ ਕੈਂਪ ਲਾਵਾਂਗੇ।
ਜੀ। ਉਤਸ਼ਾਹਿਤ। ਜੀ, ਜੀ।
ਬੱਚਿਆਂ ਦਾ ਬਹੁਤ ਉਤਸ਼ਾਹ ਹੈਗਾ।
ਕੈਂਪ ਦਾ ਮਕਸਦ ਹੀ ਹੈ ਸਰ ਦੂਜਿਆਂ ਦੀ ਸੇਵਾ ਕਰਨਾ।
ਬਸ, not me but you.
ਜੀ।
ਦੇਖੋ ਜੀ, NSS ਦਾ ਮੋਟੋ ਹੀ ਮਤਲਬ ਇਹ ਹੈ, not me but you.
Okay.
ਠੀਕ ਆ, ਆਪਣੇ ਆਪ ਨੂੰ ਛੱਡ ਕੇ, ਆਪਣੇ ਆਪ ਨੂੰ ਭੁਲਾ ਕੇ ਲੋਕਾਂ ਲਈ ਕੰਮ ਕਰਨਾ।
ਠੀਕ ਹੈ ਜੀ।
ਠੀਕ ਹੈ, ਸਮਾਜ ਸੇਵਾ ਕਰਨਾ।
ਓਕੇ। ਸਰਕਾਰੀ ਐਲੀਮੈਂਟਰੀ ਸਕੂਲ ਬਿੱਲਿਆਂ ਵਾਲਾ, ਬਲਾਕ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ। ਗਿਆਨ ਦੀ ਜੋਤ ਜਗ ਰਹੀ ਅੰਦਰ। ਪਾਣੀ ਤੇ ਰੁੱਖਾਂ ਦੀ ਕਰੋ ਸੰਭਾਲ, ਸਾਡਾ ਜੀਵਨ ਇਹਨਾਂ ਨਾਲ। ਚੰਨ ਤੇ ਪਹੁੰਚਿਆ ਜੇ ਇਨਸਾਨ, ਕਿਤਾਬਾਂ ਵਿੱਚੋਂ ਹੀ ਮਿਲਿਆ ਗਿਆਨ। ਬਹੁਤ ਹੀ ਖੂਬਸੂਰਤ ਜਿਹੀਆਂ ਲਾਈਨਾਂ ਲਿਖੀਆਂ ਨੇ ਸਰਕਾਰੀ ਸਕੂਲ ਦੀਆਂ ਕੰਧਾਂ ਤੇ। ਔਰ
ਬੈਨਰ ਜਿਹੜਾ ਇਹਦਾ ਬੈਨਰ। ਬਸ, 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 ਇੱਥੇ, ਇੱਥੇ।
ਲਓ, ਤਸਵੀਰਾਂ ਕਰਵਾਈਆਂ ਜਾ ਰਹੀਆਂ ਨੈਸ਼ਨਲ ਸਰਵਿਸ ਸਕੀਮ 7 ਡੇ ਸਪੈਸ਼ਲ ਕੈਂਪ 18 ਦਸੰਬਰ 2024 ਤੋਂ ਸ਼ੁਰੂ ਹੋ ਕੇ 24 ਦਸੰਬਰ 2024 ਤੱਕ। ਸੋ ਵਿਦਿਆਰਥੀਆਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਤੁਸੀਂ ਦੇਖ ਸਕਦੇ ਹੋ। ਕਾਫੀ ਵਿਦਿਆਰਥੀ ਸਾਥੀ ਆਪਣੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਦੇ। ਇਧਰਲੇ ਪਾਸੇ ਹੁਣ ਰੈਲੀ ਕੱਢ ਕੇ ਆ ਗਏ ਆ ਬਿੱਲਿਆਂ ਵਾਲੇ ਤੋਂ, ਤੇ ਮੇਰੇ ਨਾਲ ਅਭਿਜੀਤ ਸ਼ਰਮਾ, NSS ਦਾ ਬੈਸਟ ਵਲੰਟੀਅਰ ਆ ਵੀ ਰਿਹਾ ਵਾ ਤੇ ਮੈਂ ਵੀ ਰਿਹਾ ਵਾਂ ਆਪਣੇ ਸਮੇਂ ਦੇ ਕਹਿੰਦੇ ਸਾਬਕਾ ਬੈਸਟ ਵਲੰਟੀਅਰ।
ਹਾਂਜੀ।
ਤੇ ਅਭਿਜੀਤ, ਆਪਾਂ ਰੈਲੀ ਕੱਢ ਦਿੱਤੀ ਤੇ ਹੁਣ ਕਿਹੜੀ ਐਕਟੀਵਿਟੀ ਕਰਾਂਗੇ?
ਆਪਾਂ ਲੰਗਰ ਖਾਣ ਜਾਣਾ ਵਾ।
ਅੱਛਾ, ਲੰਗਰ।
ਉੱਥੇ ਸਮਾਨ ਬਣਿਆ ਵਾ ਤੇ ਖਾਣਾ ਵਾ ਬਸ।
ਸਮਾਨ ਕਿਹੜਾ ਬਣਿਆ? ਲੰਗਰ ਬਣਿਆ?
ਲੰਗਰ ਹੀ ਬਣਿਆ ਵਾ।
ਸਮਾਨ ਬਣਿਆ ਵਾ।
ਠੀਕ ਹੈ, ਠੀਕ ਹੈ। ਤੇ ਲੰਗਰ 'ਚ ਕੀ ਕੀ?
ਲੰਗਰ 'ਚ ਅਜੇ ਪਤਾ ਨਹੀਂ ਆ, ਜਾ ਕੇ ਪਤਾ ਲੱਗੂਗਾ।
ਜਾ ਕੇ ਪਤਾ ਲੱਗੂਗਾ। ਤੂੰ ਮੇਰਾ ਐਕਸਾਈਟਡ ਆ ਪੂਰਾ?
ਹਾਂਜੀ, ਹਾਂਜੀ, ਬਹੁਤ ਐਕਸਾਈਟਡ।
ਬਹੁਤ ਐਕਸਾਈਟਡ ਆ?
ਹਾਂ।
ਤੇ ਤੈਨੂੰ ਪੂਰਾ ਮਤਲਬ ਚਾਅ ਵਾ ਕੰਮ ਕਰਨ ਦਾ?
ਹਾਂ, ਇਹਨੂੰ ਚੁੱਕ ਚੁੱਕ ਕੇ ਮਾਰਿਆ ਥੱਲੇ।
ਲੰਗਰ ਖਾਣ ਦਾ ਪੂਰਾ ਚਾਅ ਵਾ।
ਹਾਂ, ਇਹਨਾਂ ਦੋਵਾਂ ਨੂੰ ਚੁੱਕ ਚੁੱਕ ਕੇ ਮਾਰਿਆ ਥੱਲੇ, ਤਾਂ ਚਾਅ ਵਾ।
ਤੇ ਚਾਹ ਪੀ ਲਈ ਆ?
ਹਾਂ, ਚਾਹ ਤੇ ਆਪਾਂ
ਚਾਹ ਵੀ ਨਹੀਂ ਪੀਤੀ, ਦੋ ਥਰਮੋਸ ਪੀਤੀਆਂ ਚਾਹ ਦੀਆਂ।
ਕਦੇ ਚਾਹ ਤੇ ਬੁਲਾ ਲੈ, ਇੱਥੇ ਪਏ ਆ ਕਲੱਬਾਂ ਤੋਂ, ਤੇਰੀ ਝਾਂਜਰ ਨਾਲ ਸਾਡਾ ਦਿਲ ਧੜਕਾ ਲਾ।
ਹਾਏ ਹਾਏ।
ਤੇ ਫਿਰ ਉਹ ਗਾਣਾ ਗਾਏਗਾ ਲਾ ਕੇ ਚਾਰ ਪੈਗ ਬੱਲੀਏ ਪੈਂਦੇ ਗੱਡੀ ਦੀ ਡਿੱਗੀ ਖੋਲ੍ਹ ਕੇ?
ਨਾ, ਨਾ ਬਾਬਾ, ਬਹੁਤ ਉਮਰ ਹੋ ਗਈ ਆ, ਇਸ ਕਰਕੇ ਅਸੀਂ ਨਹੀਂ ਕਰ ਸਕਦੇ।
ਕਿੰਨੀ ਕੁ ਉਮਰ ਹੋ ਗਈ ਤੇਰੀ?
ਉਹ ਹਜੇ ਨਹੀਂ ਕਰ ਸਕਦੇ, ਕੋਈ ਕੁੜੀਆਂ ਮੁੰਡੇ ਨਾਲ ਨਾਲ ਹੈਗੇ ਆ, ਇਸ ਕਰਕੇ ਆਪਾਂ ਨਹੀਂ ਕਰ ਸਕਦੇ। ਆਪਾਂ ਇਕੱਲੇ ਇਕੱਲੇ ਗਾਵਾਂਗੇ।
ਹਾਏ ਹਾਏ।
ਕੱਲੇ ਚ ਗਾਉਣ ਦਾ ਕੀ ਫਾਇਦਾ ਵਾ? ਪਬਲਿਕ ਚ ਗਾਉਣਾ ਚਾਹੀਦਾ, ਬੰਦੇ ਦਾ ਨਾਮ ਬਣਦਾ, ਬਣਦਾ।
ਹਾਂ, ਹਾਂ। ਸਹੀ ਆ।
ਆਪਾਂ ਇੱਕ ਕਮਰੇ 'ਚ ਖਲੋ ਕੇ ਬਵਾਂਗੇ।
ਠੀਕ ਆ। ਕਾਲਜ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸਰਹਾਲੀ, ਬਾਨੀ ਸੰਸਥਾਪਕ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ। ਬਹੁਤ ਹੀ ਸੁੰਦਰ ਗੇਟ, ਸਿੱਖਣ ਲਈ ਆਓ, ਸੇਵਾ ਲਈ ਜਾਓ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ। ਹੁਣ ਫੇਰ ਅਸੀਂ ਆ ਗਏ ਹਾਂ ਰੈਲੀ ਰੂਲੀ ਕੱਢ ਕੇ, ਤੇ ਸੋਹਣੇ ਜਿਹੜੇ ਆਪਣੇ ਕਾਲਜ ਦੇ ਤੁਹਾਨੂੰ ਦਰਸ਼ਨ ਕਰਾ ਦਿੱਤੇ ਆ। ਇਧਰਲੇ ਪਾਸੇ ਬਗੀਚਾ ਆ। ਸਾਡੇ ਜੂਨੀਅਰ ਵਿਦਿਆਰਥੀ ਆ ਸਾਡੇ ਤੋਂ, ਹੌਲੀ ਹੌਲੀ ਮੱਲਾਂ ਮਾਰਨਗੇ, ਵੱਧਦੇ ਜਾ ਰਹੇ ਆ ਅੱਗੇ ਤੇ ਚੰਗੇ ਭਵਿੱਖ ਲਈ ਇੱਥੇ ਆਏ ਆ।
ਹਾਂਜੀ, ਹਾਂਜੀ।
ਇਹ ਆਹ ਮੁੰਡਾ ਜਸ਼ਨ ਆ ਆਪਣਾ ਸਰਵ ਸ਼੍ਰੇਸ਼ਟ ਵਧੀਆ ਮਿੱਤਰ ਆ ਇਹ। ਆਪਣੀ ਦੀ ਜਿਹੜੀ ਮਿੱਤਰਤਾ ਉਹ ਲਾਇਬ੍ਰੇਰੀ ਦੇ ਵਿੱਚ ਸ਼ੁਰੂ ਹੋਈ ਸੀ। ਵਧੀਆ ਘੈਂਟ ਇਨਸਾਨ ਆ ਤੇ ਬਹੁਤ ਸੋਹਣਾ ਕਾਲਜ ਆ। ਤੁਸੀਂ ਵੀ ਬਹੁਤ ਸੋਹਣੇ ਹੋ, ਬਹੁਤ ਸੋਹਣੀਆਂ ਤੁਹਾਡੀਆਂ ਦਸਤਾਰਾਂ, ਪੱਗਾਂ, ਵਧੀਆ ਨੇਚਰ ਵੀ ਘੈਂਟ ਆ ਤੁਹਾਡਾ। ਲਓ ਜੀ, ਬੱਸ ਵੀ ਆ ਗਈ ਆਪਣੀ।
ਭਾਂਡੇ ਇੱਧਰ ਕੱਢੇ ਜਾ ਰਹੇ ਆ। ਲੰਗਰ ਚੰਦ ਹੀ ਮਿੰਟਾਂ ਦੇ ਵਿੱਚ ਜਿਹੜਾ ਸ਼ੁਰੂ ਹੋਣ ਜਾ ਰਿਹਾ। ਇੱਧਰ ਬਿੱਲਾ ਗੰਡੀਵਿੰਡ ਦੀ ਧਰਤੀ ਦਾ, ਇੱਧਰ ਕਹਿੰਦੇ ਸੋਨੂ ਸੀਤੋ ਵਾਲੇ ਦਾ ਫੈਨ ਵੀ ਪੁੱਜਿਆ ਹੋਇਆ, ਅਮਰਤ ਲੱਧੂ ਵਾਲਾ।
ਚੱਲ ਆ ਜਾ, ਆ ਜਾ, ਆ ਜਾ।
ਚੱਲੀਏ?
ਚੱਲ ਆ ਯਾਰ।
ਕੱਢ ਲੈ ਭਾਂਡੇ।
ਆਹੋ, ਆਹੋ।
ਚਲੋ।
ਗਾਂਹ ਚੱਲ ਗਏ।
ਆਂਟੀ, ਕੜਛੀ ਮਾਰ ਰਹੇ ਹੋ ਨਾ? ਕੜਛੀ ਨਾ ਮਾਰ।
ਆ ਬੂਹਾ ਬੰਦ ਕਰ ਦਿਓ ਨਾ।
ਹਾਂਜੀ, ਕਰ ਦਿੰਦੇ। ਇੱਟਾਂ ਚੁੱਕ ਚੁੱਕ ਕੇ ਲੈ ਕੇ ਜਾਂਦੇ ਆ ਉੱਥੇ ਤੇ ਭੱਠੀ ਬਣਾਉਣ ਲੱਗੇ ਆ ਤੇ ਲੋਹ ਲਾਵਾਂਗੇ ਨਾ, ਰੋਟੀਆਂ ਪਕਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਟ ਨਾਲ ਇੱਟ ਖੜਕਾਉਣਾ ਪੰਜਾਬੀ ਮੁਹਾਵਰੇ ਦਾ ਅਰਥ ਦੱਸੋ। ਗਾਇਸ, ਚਾਹ ਆਪਣੀ ਰੈਡੀ ਹੋ ਗਈ ਆ, ਵੇਖਦੇ ਆ। ਲਓ ਜੀ, ਚਾਹ 'ਚ ਕਹਿੰਦੇ ਦੁੱਧ ਥੋੜਾ ਘੱਟ ਆ ਤੇ ਦੁੱਧ ਹੋਰ ਲੈਣ ਗਏ ਆ। ਤੇ ਕੀ ਹੋਇਆ ਮੇਰਾ ਯਾਰ ਕਾਲਾ, ਹਨਾ? ਕਾਲੇ ਕਰਮਾਂ ਵਾਲੇ ਮੈਨੂੰ ਕੁੜੀਆਂ ਕਹਿੰਦੀਆਂ। ਤੇ ਚਾਹ ਕਰਮਾਂ ਵਾਲੀ ਹੈ ਤੇ ਕਾਲੀ ਹੈ ਤੇ ਕੀ ਆ। ਦੁੱਧ ਇਹਦੇ 'ਚ ਹੋਰ ਪਾਵਾਂਗੇ ਤੇ ਵਧੀਆ ਬਣੂਗੀ ਫਿਰ ਚਾਹ। ਅਭਿਜੀਤ ਆ ਤੇ ਇਹਦਾ, ਅਭਿਜੀਤ ਦੱਸੀਂ ਕਿੰਨਵਾਂ NSS ਦਾ ਕੈਂਪ ਆ?
ਥਰਡ।
ਤੇ ਪਹਿਲੇ ਦੇ ਵਿੱਚ ਤੂੰ ਬੈਸਟ ਨਿਕਲਿਆ?
ਹਾਂ, ਬੈਸਟ ਕੈਂਡੀਡੇਟ।
ਤੇ ਐਤਕੀਂ ਉਮੀਦ ਰੱਖਦਾ ਫਿਰ ਬੈਸਟ ਨਿਕਲੇ?
ਕੋਸ਼ਿਸ਼ ਆ ਕਿ ਨਿਕਲਾਂ।
ਠੀਕ ਆ। ਆਹ ਮੁੰਡੇ ਦੇ ਕੱਪੜੇ ਵੇਖੋ, ਕੋਈ ਵਧਾਈਆਂ ਬਹੁਤ ਬਹੁਤ ਵਿਆਹ ਦੀਆਂ।
ਮੁੰਡੇ ਦਾ ਵਿਆਹ ਅਗਲੇ ਮਹੀਨੇ ਵਿਆਹ ਵੀ ਹੈ, ਸ਼ਾਦੀ। ਸ਼ਾਦੀ ਹੋਣ ਜਾ ਰਹੀ ਮੁੰਡੇ ਦੀ।
ਸ਼ਾਦੀ ਸੱਚੀ ਹੋਣ ਜਾ ਰਹੀ ਆ?
ਹਾਂ।
ਨਹੀਂ, ਮਜ਼ਾਕ ਕਰਦਾ।
ਭਾਂਡੀ ਵੱਜ ਜਾਣੀ ਜਾਪਦਾ।
ਭਾਂਡੀ ਮਾਰਤੀ ਪਤੰਦਰਾਂ ਨੇ। ਆਹ ਮੁੰਡਾ ਐਨ ਕਹਿੰਦੇ ਕੰਮ ਪੂਰਾ ਕਰਦਾ, ਬੈਸਟ ਵਲੰਟੀਅਰ ਨਿਕਲਿਆ ਸੀ 2023 ਦੇ ਵਿੱਚ ਅਭਿਜੀਤ ਸ਼ਰਮਾ, ਨੌਸ਼ਹਿਰੇ ਪੰਨੂਆਂ ਦੀ ਧਰਤੀ ਦਾ। ਇਹ ਬਾਲਣ ਮੁੰਡਾ ਇਕੱਠਾ ਕਰ ਰਿਹਾ, ਬਹੁਤ ਜ਼ਿਆਦਾ ਕੰਮ ਕਰਦਾ, ਇਹਨੂੰ ਪਤਾ ਨਹੀਂ ਲੱਗਦਾ ਕਿੱਦਾਂ ਕਿੱਥੇ ਮੇਰੇ ਕੱਪੜੇ ਆ, ਕੀ ਹਿਸਾਬ ਕਿਤਾਬ ਆ। ਐਨ ਕੱਪੜਿਆਂ ਦੀ ਬਿਨਾਂ ਪਰਵਾਹ ਕਰਦੇ ਹੋਏ ਕੰਮ ਕਰਦਾ ਮੁੰਡਾ।
ਜੇ ਗਾਂਹ ਵੀ ਤੁਹਾਨੂੰ ਕੋਈ ਕੰਮ ਮਿਲੇ NSS ਦੇ, ਗਾਂਹ ਵੀ ਕੋਈ ਹੈਗੇ ਟੀਚਰ, ਉਹਨਾਂ ਨੂੰ ਵੀ ਕਹੋ ਕਿ ਮੈਨੂੰ ਜ਼ਿਆਦਾ ਜ਼ਿਆਦਾ ਕੰਮ ਦਿੱਤਾ ਜਾਵੇ।
ਹਾਏ ਹਾਏ, ਬੈਸਟ।
ਡਿਸਟ੍ਰਿਕਟ ਲੈਵਲ ਤੇ ਵੀ ਜਾਣਾ ਚਾਹੁੰਦਾ ਵਾਂ।
ਡਿਸਟ੍ਰਿਕਟ ਲੈਵਲ ਤੇ?
ਹਾਂਜੀ।
ਠੀਕ ਹੈ।
ਜ਼ਿਆਦਾ ਜ਼ਿਆਦਾ ਮੈਨੂੰ ਕੰਮ ਦਿੱਤਾ ਜਾਵੇ।
ਠੀਕ ਆ, ਚੱਲ ਬਈ, ਇਹ ਬਾਲਣ ਚੁੱਕ ਕੇ ਉੱਥੇ ਚਾਹ ਲਾਗੇ ਲੈ ਕੇ ਚੱਲਿਆ। ਇਸ ਚਾਹ ਜਿਹੜੀ ਆਪਣੀ ਬਣ ਰਹੀ ਆ ਤੇ ਅਮਰਤ ਹੋਣੀ ਐਨ ਤਿਆਰ ਆ, ਇਹ ਚਾਹ ਦੇ ਕਾਰੀਗਰ ਆ। ਅਮਰਤ, ਫਿਰ ਚਾਹ ਘੈਂਟ ਬਣਾਉਣੀ ਆ, ਕੜਕ।
ਨਾ ਪੂਰੀ ਘੈਂਟ ਤੇ ਲੌਂਗ ਲਾਚੀਆਂ ਪਾ ਕੇ ਬਦਾਮ ਵਾਲੀ ਚਾਹ ਪਿਆਵਾਂਗੇ ਤੁਹਾਨੂੰ।
ਆਹੋ।
ਅੱਛਾ, ਤੂੰ ਲੌਂਗ ਮੈਂ ਲਾਚੀ, ਤੇਰੇ ਪਿੱਛੇ ਆ ਕੇ ਬਾਚੀ।
ਲੌਂਗ ਲਾਚੀਆਂ ਵਾਲੀ, ਲੌਂਗ ਲਾਚੀਆਂ।
ਆ ਵੀ ਮੁੰਡਾ ਕਹਿੰਦੇ ਸਿਰੇ ਦਾ ਵਲੌਗਰ ਆ, ਸਤਵਿੰਦਰ ਸ਼ੇਰੋਂ ਦੀ ਧਰਤੀ ਦਾ।
ਲੌਂਗਾਂ ਵਾਲੀ ਚਾਹ ਪਿਆਵਾਂਗੇ, ਲੌਂਗਾਂ ਵਾਲੀ।
ਆ ਬਿੱਲਾ ਗਗੜੇਵਾਲ ਦੀ ਧਰਤੀ ਦਾ ਨਹੀਂ, ਇਹ ਗੰਡੀਵਿੰਡ ਦੀ ਧਰਤੀ ਦਾ।
ਹਾਂ, ਦੱਸ ਦੇ, ਸਿੱਧਾ ਨਾਂ ਦੱਸ ਦੇ।
ਇਹ ਕਾਸ਼ਦੀਪ ਸਿੰਘ ਬਿੱਲਾ।
ਪਿਤਾ ਦਾ ਨਾਂ?
ਪਿਤਾ ਦਾ ਨਾਂ ਬਿੱਲੀ ਬਿੱਲੀ ਅੱਖ ਵਾਲੀ, ਪਵਾੜਾ ਤੇਰੀ ਅੱਖ ਦਾ।
ਆਹ ਬਾਪੂ ਜੀ ਪੱਥਰ ਰੱਖਣ ਲੱਗੇ ਆ।
ਇਹ ਗਈ ਕਰਨੀ ਨਹੀਂ ਆ। ਇਹਨਾਂ ਦੀ ਬਣਾਉਣੀ ਲਓ।
ਆਂਟੀ ਜੀ, ਕਿੰਨਾ ਟਾਈਮ ਲੱਗਣਾ ਸਬਜ਼ੀ ਬਣਨ 'ਚ?
ਸਬਜ਼ੀ ਬਸ 5 ਮਿੰਟ ਲੱਗਣੇ ਆ।
5 ਮਿੰਟ?
ਹਾਂਜੀ।
ਅੱਛਾ।
ਸਬਜ਼ੀ ਦੀ ਖੁਸ਼ਬੂ ਵਧੀਆ ਆ ਰਹੀ ਹੈ।
ਸਬਜ਼ੀ ਬਣ ਜਾਣੀ, ਫੁਲਕੇ ਲੱਥ ਜਾਣੇ ਬਸ।
ਉਹ ਬੱਚਿਆਂ ਨੂੰ ਭੁੱਖ ਲੱਗਣ ਦੀ ਹੈ ਨਾ।
ਬਸ ਬੱਚਿਆਂ ਨੂੰ ਭੁੱਖ ਲੱਗਣ ਦੀ ਤਾਂ ਆਪਾਂ ਹੁਣੇ ਢਾ ਦੇਣੀ ਭੁੱਖ, ਵੇਖੀ ਸਹੀ।
ਤੇ ਘੱਟੋ ਘੱਟ 150 ਬੱਚਾ ਤੇ ਐਨ ਪੂਰੇ ਰੱਜ ਜਾਣਗੇ।
ਮੈਂ ਨਹੀਂ, ਵਾਧੂ ਵਧੂਗੀ ਪੁੱਤ।
ਵਧੂਗੀ?
ਸਬਜ਼ੀ ਵਧੂਗੀ, ਘਟਦੀ ਨਹੀਂ ਅੱਜ।
ਉਹ ਸਮੈਲ ਬੜੀ ਸੋਹਣੀ ਆ ਰਹੀ ਹੈ ਵੇ। ਹੁਣ ਸਾਨੂੰ ਸਮੈਲ ਸੁੰਘ ਸੁੰਘ ਕੇ ਭੁੱਖ ਲੱਗੀ ਆ।
200 ਬੱਚਾ ਆ ਜਾਣਾ ਵਾ, 200 ਬੰਦਾ।
ਆਟੇ ਵੱਲ ਲੈ ਜਾਈਏ ਹੁਣ।
ਉਹ ਸਰਾਂ ਲੈ, ਸਰਾਂ ਲੈ, ਸਰਾਂ ਲੈ।
ਉਹ ਨਹੀਂ ਨਹੀਂ। ਆਂਟੀ ਜੀ ਆਟਾ ਐਨ ਗੁੰਨ ਰਹੇ ਆ ਤੇ ਚਾਨੀ ਮਿੰਟਾਂ ਦੇ ਵਿੱਚ ਜਿਹੜਾ ਸੁੰਦਰ ਸੁੰਦਰ ਜਿਹੜੇ ਫੁਲਕੇ ਆ, ਪ੍ਰਸ਼ਾਦੇ ਬਣਾ ਕੇ ਬੱਚਿਆਂ ਨੂੰ ਛਕਾਏ ਜਾਣਗੇ। ਆਂਟੀ ਜੀ, ਕਿੰਨਾ ਟਾਈਮ ਲੱਗਣਾ ਫੁਲਕੇ ਬਣਨ ਦੇ ਵਿੱਚ?
10 ਮਿੰਟ ਲੱਗਣੇ ਬਸ।
10 ਮਿੰਟ?
10 ਮਿੰਟਾਂ 'ਚ ਫੁਲਕੇ ਬਣ ਜਾਣੇ।
ਸਬਜ਼ੀ ਵੀ ਰੈਡੀ ਆ?
ਸਬਜ਼ੀ ਵੀ ਰੈਡੀ।
ਠੀਕ ਆ ਆਂਟੀ ਜੀ, ਧੰਨਵਾਦ ਬਹੁਤ ਬਹੁਤ।
ਪਿਛਲੀ ਵਾਰੀ ਉਹ ਹੀ ਦੁੱਧ ਆਉਂਦਾ।
ਨਾ, ਪਿਛਲੀ ਦੇ ਮੁੰਡਾ ਲੈ ਕੇ ਉਹਨਾਂ ਦੇ ਭਾਈ।
ਉਦੋਂ ਪਿਛਲੀ ਵਾਰੀ ਆਉਂਦਾ।
ਮਲਕੀਤ ਭਾਜੀ ਕੋਲ ਲੈਂਦੇ ਰਹੇ ਆਪਾਂ।
ਪਿਛਲੀ ਵਾਰ ਭਾਈ ਮਲਕੀਤ ਵੀ ਤੇ ਮੁੰਡਾ ਵੀ ਲੈ
ਨਹੀਂ ਭੈਣਾ, ਉਦੋਂ ਪਿਛਲੀ ਵਾਰੀ ਆਰਤੀ ਵੇਰਕੇ ਵਾਲਾ ਹੀ ਆਇਆ।
ਪਿਛਲੇ ਮੁੜ ਜਾਂਦਾ।
ਪਲੇਟਾਂ ਗਾਇਸ ਤਿਆਰ ਬਰ ਤਿਆਰ ਆ ਤੇ ਜਿਹੜਾ ਵਧੀਆ ਸਾਫ ਸਾਫ ਸੁਥਰੇ ਤੇ ਵਧੀਆ ਤਰੀਕੇ ਨਾਲ ਪ੍ਰਸ਼ਾਦਾ ਛਕੂਗਾ, ਉਹਨੂੰ ਆ ਵਿਸ਼ੇਸ਼ ਤੌਰ ਤੇ ਸ਼ੀਲਡ ਨਾਲ ਸਨਮਾਨ ਕੀਤਾ ਜਾਵੇਗਾ।
ਕੋਈ ਅਭਿਜੀਤ ਸ਼ਰਮਾ ਬੈਸਟ ਕੈਪਟਨ ਵੱਲੋਂ ਕੀਤਾ ਜਾਏਗਾ।
ਬੈਸਟ ਗਾਈਡਰ ਵੱਲੋਂ। ਟੈਲੀ।